ਅੱਜ ਦੀ ਸਟੋਰੀ ਆ ਜਿਹੜੀ ਬਹੁਤ ਵਧੀਆ, ਸੁਣਿਓ ਇੱਕ ਵਾਰੀ ਧਿਆਨ ਨਾਲ। ਵੀ ਜਿਹੜੀ ਕੁਦਰਤ ਨੇ ਕੋਈ ਵੀ ਚੀਜ਼ ਬਣਾਈ, ਉਹ ਫਾਲਤੂ ਨਹੀਂ ਬਣਾਈ, ਉਹਦੀ ਕੋਈ ਨਾ ਕੋਈ ਅਹਿਮੀਅਤ ਜ਼ਰੂਰ ਆ, ਕੋਈ ਨਾ ਕੋਈ ਉਹਦਾ ਫਾਇਦਾ ਮੰਨ ਲਓ ਵੀ ਜ਼ਰੂਰ ਆ, ਚਾਹੇ ਇਨਸਾਨੀਅਤ ਨੂੰ ਲਾ ਲਓ, ਚਾਹੇ ਕੁਦਰਤ ਦੇ ਮੰਨ ਲਓ ਜੀਵ ਜੰਤੂਆਂ ਨੂੰ ਲਾ ਲਓ। ਅਤੇ ਕਹਾਣੀ ਆ ਚਾਈਨਾ ਦੀ। ਚਾਈਨਾ ਦੇ ਵਿੱਚ ਦੱਸਦੇ ਆ ਵੀ 1958 ਅਤੇ 59 ਦੇ ਤਕਰੀਬਨ, 1958 ਅਤੇ 1959 ਦੇ ਤਕਰੀਬਨ ਵਿੱਚ ਜਿਹਨੂੰ ਜਿਹੜੀਆਂ ਚਿੜੀਆਂ ਨੇ, ਇਹਨਾਂ ਨੇ ਇੰਨਾ ਕੁ ਨੁਕਸਾਨ ਕਰਤਾ ਵੀ ਜਿਹੜੇ ਜ਼ਿਮੀਂਦਾਰ ਫਸਲ ਉਗਾਉਂਦੇ ਸੀ, ਚਾਹੇ ਕਣਕ ਹੋਵੇ ਚਾਹੇ ਜੀਰੀ ਹੋਵੇ, ਉਹ ਤੋਂ ਬਹੁਤ ਜ਼ਿਆਦਾ ਅਨਾਜ ਚੁਗ ਜਾਂਦੀਆਂ ਸੀ, ਉਹ ਖਾ ਜਾਂਦੀਆਂ ਸੀ। ਤਾਂ ਉੱਥੇ ਦਾ ਤਾਨਾਸ਼ਾਹ ਰਾਜਾ, ਡਿਕਟੇਟਰ ਜਿਹਨੂੰ ਕਹਿੰਦੇ ਆ, ਮਾਓ ਜੰਗ ਹੋਇਆ, ਉਹਨੇ ਆਰਡਰ ਕੀਤਾ ਆਪਦੀ ਸੈਨਾ ਨੂੰ ਅਤੇ ਲੋਕਾਂ ਨੂੰ, ਕਹਿੰਦਾ ਵੀ ਇੱਦਾਂ ਕਰੋ, ਤੁਸੀਂ ਚਿੜੀਆਂ ਮਾਰ ਦਿਉ, ਜਿਹੜਾ ਵੱਧ ਤੋਂ ਵੱਧ ਚਿੜੀ ਮਾਰੂ ਉਹਨੂੰ ਉਸ ਹਿਸਾਬ ਨਾਲ ਇਨਾਮ ਵੀ ਦੇਵਾਂਗੇ, ਚਿੜੀਆਂ ਦਾ ਖਾਤਮਾ ਕਰ ਦਿਉ ਕੰਟਰੀ 'ਚੋਂ। ਤਾਂ ਹੁਣ ਰਾਜੇ ਦਾ ਰਾਜ ਆ, ਹੁਕਮ ਆ, ਮੰਨਣਾ ਤਾਂ ਪੈਣਾ। ਤਾਂ ਉਹ ਲੋਕਾਂ ਨੇ ਸਭ ਤੋਂ ਪਹਿਲਾਂ ਕੀ ਕਰਿਆ, ਉਹਦੇ ਹੁਕਮ ਦੇ ਹਿਸਾਬ ਨਾਲ ਚਿੜੀਆਂ ਦੇ ਆਲ੍ਹਣੇ ਢਾਏ। ਤਾਂ ਆਲ੍ਹਣੇ ਢਾਉਣ ਤੋਂ ਬਾਅਦ ਉਹਨੇ ਪਤਾ ਕਰਿਆ ਵੀ ਜਿਹੜੀ ਇੱਕ ਚਿੜੀ ਆ, ਇਹ ਵੱਧ ਤੋਂ ਵੱਧ ਕਿੰਨਾ ਚਿਰ ਅਸਮਾਨ 'ਚ ਸਰਵਾਈਵ ਕਰ ਸਕਦੀ ਆ, ਉੱਡ ਸਕਦੀ ਆ। ਤਾਂ ਉੱਥੇ ਦੇ ਲੋਕ ਜਿਹੜੇ ਸਾਇੰਸਦਾਨ ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ 15 ਤੋਂ 20 ਮਿੰਟ, ਇਹ ਤੋਂ ਬਾਅਦ ਚਿੜੀ ਨੂੰ ਥੱਲੇ ਆਉਣਾ ਹੀ ਪੈਣਾ ਧਰਤੀ 'ਤੇ, ਵੀ ਵੱਧ ਤੋਂ ਵੱਧ ਇੰਨਾ ਚਿਰ ਉੱਡ ਸਕਦੀ ਆ। ਤਾਂ ਉਹ ਕਹਿੰਦਾ ਵੀ ਇੱਦਾਂ ਕਰੋ, ਇਹਨਾਂ ਦੇ ਘਰ ਢਾਹ ਦਿਉ। ਤਾਂ ਲੋਕਾਂ ਨੇ ਘਰ ਢਾਹ ਤੇ। ਤਾਂ ਜਦੋਂ ਘਰ ਢਾਹ ਤੇ, ਹੁਣ ਬੈਠੇ ਕਿੱਥੇ ਚਿੜੀ? ਤਾਂ ਲੋਕਾਂ ਦੇ ਹੱਥ 'ਚ ਉਹਨੇ ਥਾਲ ਦੇ ਦਿੱਤੇ, ਭਾਂਡੇ, ਕਹਿੰਦਾ ਵੀ ਖੜਕਾਓ ਪੀਪੇ, ਵੀ ਚਿੜੀ ਬੈਠੇ ਨਾ ਥੱਲੇ, ਜਦੋਂ ਬੈਠੇ ਤਾਂ ਉਦੋਂ ਹੀ ਗੁਲੇਲ ਖਿੱਚੋ, ਨਿਸ਼ਾਨਾ ਮਾਰ ਦਿਉ। ਤਾਂ ਲੋਕ ਉਹਨੂੰ ਕਹਿੰਦੇ ਵੀ ਆਪਾਂ ਪੁਆਇਜ਼ਨ ਨਾਲ ਵੀ ਮਾਰ ਸਕਦੇ ਹਾਂ, ਦਵਾਈ ਨਾਲ। ਤਾਂ ਉਹ ਕਹਿੰਦਾ ਵੀ ਆਪਦੇ ਵਿਗਿਆਨੀਆਂ ਨੂੰ ਕਹਿੰਦਾ ਵੀ ਜੇ ਦਵਾਈ ਨਾਲ ਮਾਰੀਏ, ਤਾਂ ਉਹ ਕਹਿੰਦੇ ਵੀ ਮਾਰ ਤਾਂ ਸਕਦੇ ਹਾਂ ਆਪਾਂ ਦਵਾਈ ਨਾਲ, ਜੇ ਕਿਸੇ ਹਿਊਮਨ ਬੋਡੀ ਨੂੰ, ਇਨਸਾਨ ਦੀ ਬੋਡੀ ਨੂੰ ਸਮੈਲ ਚੜ੍ਹ ਗਈ ਜਾਂ ਰਿਐਕਸ਼ਨ ਹੋ ਗਿਆ ਤਾਂ ਉਹਦਾ ਵੀ ਨੁਕਸਾਨ ਹੋ ਸਕਦਾ, ਆਪਾਂ ਇਹ ਨਹੀਂ ਕਰ ਸਕਦੇ। ਤਾਂ ਗੋਲੀ, ਉਹ ਕਹਿੰਦੇ ਵੀ ਫਿਰ ਗੋਲੀ ਤਾਂ 2.5-3 ਕਰੋੜ ਚਿੜੀ ਮਾਰਨੀ ਆ, ਤਾਂ ਅਸਲਾ ਹੀ ਬਹੁਤ ਲੱਗ ਜੂ, ਵੀ ਇਹ ਵੀ ਕੰਮ ਨਹੀਂ ਹੈਗਾ। ਤਾਂ ਉਹਨਾਂ ਨੇ ਗੁਲੇਲ ਦੱਸੀ ਸਾਇੰਸਦਾਨਾਂ ਨੇ, ਕਹਿੰਦੇ ਵੀ ਗੁਲੇਲ ਦਾ ਨਿਸ਼ਾਨਾ ਲਾਓ, ਚਿੜੀ ਮਾਰੋ। ਤਾਂ ਹੁਣ 15 ਤੋਂ 20 ਮਿੰਟ ਜਾਂ ਚਿੜੀ ਉੱਪਰ ਉੱਡਦੀ ਆ, ਤਾਂ ਸਾਹ ਲੈਣ ਲਈ, ਬੈਠਣ ਲਈ ਥੱਲੇ ਆਉਂਦੀ ਦਰੱਖਤ 'ਤੇ, ਤਾਂ ਆਲ੍ਹਣੇ ਤਾਂ ਉਹਨਾਂ ਨੇ ਪਹਿਲਾਂ ਤੋੜਤੇ। ਤਾਂ ਉਹ ਖਿੱਚ ਖਿੱਚ ਨਿਸ਼ਾਨੇ ਮਾਰਦੇ ਗੁਲੇਲ ਦੇ, ਕੰਟਰੀ 'ਚੋਂ ਚਿੜੀਆਂ ਖਤਮ ਕਰਤੀਆਂ ਚਾਈਨਾ 'ਚੋਂ। ਤਾਂ ਹੁਣ ਚਿੜੀਆਂ ਤਾਂ ਮੁੱਕ ਗਈਆਂ।
ਤਾਂ ਗਾਹਾਂ ਵਾਲੇ ਸਾਲ ਫਸਲ ਬੀਜੀ ਕਿਸਾਨਾਂ ਨੇ, ਫਸਲ ਹੋਈ ਵੀ ਬਹੁਤ, ਤਾਂ ਫਸਲ 'ਚ ਇੱਕ ਸੁੰਡੀ ਪੈ ਗਈ। ਸੁੰਡ ਕਹਿ ਲਈਏ, ਸੁੰਡੀ ਕਹਿ ਲਈਏ, ਤਾਂ ਉਹਦੀ ਰੋਕਥਾਮ ਨਾ ਹੋਵੇ। ਜਦੋਂ ਰੋਕਥਾਮ ਨਾ ਹੋਈ ਤਾਂ ਜਿਹੜੀ ਫਸਲ ਤੀ ਉਹ ਸਾਰੀ ਉਹ ਬਰਬਾਦ ਹੋ ਗਈ। ਪੈਸਟੀਸਾਈਡ ਨੇ, ਦਵਾਈਆਂ ਨੇ ਕੰਮ ਨਹੀਂ ਕੀਤਾ। ਤਾਂ ਉੱਥੇ ਦੇ ਜਿਹੜੇ ਵਿਗਿਆਨੀ ਤੇ ਉਹਨਾਂ ਨੇ ਸਰਚ ਕੀਤੀ, ਉਹ ਕਹਿੰਦੇ ਵੀ ਜਿਹੜੀ ਚਿੜੀ ਤੀ ਹਰੇਕ ਸਾਲ ਉਹ ਚਿੜੀ ਉਹ ਇਹਨੂੰ ਖਾਂਦੀ ਤੀ ਸੁੰਡੀ ਨੂੰ ਜਾਂ ਸੁੰਡ ਨੂੰ। ਵੀ ਹੁਣ ਚਿੜੀ ਤਾਂ ਆਪਾਂ ਨੇ ਮਾਰਤੀ, ਹੁਣ ਇਹਨੂੰ ਸੁੰਡ ਨੂੰ ਖਾਣਾ ਕਿਹਨੇ ਹੈ? ਵੀ ਦਵਾਈ ਨਾਲ ਤਾਂ ਇੰਨਾ ਮੋਟਾ ਸੁੰਡਾ ਮਰਦਾ ਹੈ ਨਹੀਂ, ਜੇ ਹੋਰ ਪੈਸਟੀਸਾਈਡ ਕੈਰੀ ਕਰਦੇ ਹਾਂ ਤਾਂ ਅਸਰ ਹੁੰਦਾ। ਤਾਂ ਹਾਰ ਕੇ ਉਹਨਾਂ ਨੇ ਮੰਨ ਲਓ ਵੀ ਫਿਰ 1960 ਅਤੇ 61 ਦੇ ਵਿੱਚ ਜਦੋਂ ਚਾਈਨਾ 'ਚ ਜ਼ਿਆਦਾ ਗਰੀਬੀ ਪੈ ਗਈ, ਉਦੋਂ ਦੱਸਦੇ ਆ ਵੀ 3.5 ਕਰੋੜ ਜਾਂ 4 ਕਰੋੜ ਲੋਕਾਂ ਦੀ ਭੁੱਖਮਰੀ, ਜਦੋਂ ਅਨਾਜ ਨਾ ਮਿਲਿਆ ਉਹਨਾਂ ਨੂੰ ਸਹੀ, ਭੁੱਖਮਰੀ ਕਾਰਨ ਮੌਤ ਹੋਈ। ਤਾਂ ਫਿਰ ਉਹਨਾਂ ਨੇ ਆਪਣੀ ਨਾਲ ਦੀ ਕੰਟਰੀ ਤੋਂ ਚਿੜੀਆਂ ਨੇ ਜਿਹੜੀਆਂ ਉਹ ਮੁੱਲ ਖਰੀਦੀਆਂ, ਤਾਂ ਕਿ ਜਿਹੜੇ ਉਹ ਕੀਟਨਾਸ਼ਕ ਨੇ ਜਿਹੜੇ ਨੁਕਸਾਨ ਕਰਦੇ ਸੀ ਫਸਲ ਨੂੰ, ਨੁਕਸਾਨ ਨਾ ਕਰਨ, ਉਹਨਾਂ ਨੂੰ ਚਿੜੀਆਂ ਖਾ ਲੈਣ। ਸੋ ਤਾਂ ਹੀ ਕਹਿੰਦੇ ਆ ਵੀ ਕੋਈ ਵੀ ਚੀਜ਼ ਆ ਪਰਮਾਤਮਾ ਨੇ ਬਣਾਈ, ਉਹਦਾ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਫਾਇਦਾ ਹੁੰਦਾ ਹੀ ਆ। ਵੀ ਹਰ ਚੀਜ਼ ਕੋਈ ਨੁਕਸਾਨ ਨਹੀਂ ਕਰਦੀ ਹੈਗੀ, ਕਿਤੇ ਨਾ ਕਿਤੇ ਫਾਇਦਾ ਵੀ ਕਰਦੀ ਆ। ਸੋ ਪਹਿਲਾਂ ਕੁਦਰਤ ਦੀਆਂ ਫਰੀ ਦਿੱਤੀਆਂ ਹੋਈਆਂ ਚੀਜ਼ਾਂ ਮਾਰ ਕੇ ਮੁੜ ਕੇ ਮੁੱਲ ਲੈਣੀਆਂ ਪੈ ਗਈਆਂ, ਤਾਂ ਕਿ ਉਹ ਜਿਹੜੇ ਨੁਕਸਾਨ ਕਰਦੇ ਆ ਫਸਲ ਨੂੰ ਕੀੜੇ, ਉਹਨਾਂ ਨੂੰ ਖਾ ਸਕਣ। ਸੋ ਅੱਜ ਪਹਿਲੀ ਵਾਰੀ ਇਹ ਕਹਾਣੀ ਗੂਗਲ 'ਤੇ ਆਈ ਸੀ, ਪੜ੍ਹਨ ਨੂੰ ਵਧੀਆ ਲੱਗੀ ਟਰਾਂਸਲੇਟ ਕਰਕੇ, ਸੋ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਕਿੱਦਾਂ ਲੱਗੀ ਤੁਹਾਨੂੰ? ਫੇਸਬੁੱਕ 'ਤੇ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕੰਸੈਪਟ 'ਤੇ, ਉਦੋਂ ਤੱਕ ਧੰਨਵਾਦ।